ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਭਾਰਤੀ ਕਿਸਾਨ ਯੂਨੀਅਨਾਂ ਵੱਲੋਂ ਜਿੱਥੇ ਖਨੌਰੀ ਅਤੇ ਸ਼ੰਭੂ ਬਾਰਡਰ ਵੱਲੋਂ ਰਾਤ ਪੁਲਿਸ ਦੀ ਕਾਰਵਾਈ ਤੋਂ ਬਾਅਦ ਅੱਜ ਭਵਾਨੀਗੜ੍ਹ ਦੇ ਨੈਸ਼ਨਲ ਐਨਐਚ 7 ਉੱਤੇ ਧਰਨਾ ਲਗਾ ਦਿੱਤਾ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਵੱਲੋਂ ਇੱਧਰ ਉੱਧਰ ਹੀ ਘੁੰਮਦੇ ਨਜ਼ਰ ਆ ਰਹੇ ਆ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਕਿਸਾਨ ਯੂਨੀਅਨ ਭਵਾਨੀਗੜ੍ਹ ਨੈਸ਼ਨਲ ਐਨਐਚ ਬੱਸ ਸਟੈਂਡ ਦੇ ਉੱਪਰ ਪਹੁੰਚ ਰਹੀਆਂ ਹਨ, ਜਿੱਥੇ ਵੀ ਉਹਨਾਂ ਵੱਲੋਂ ਮਾਈਕਾਂ ਰਾਹੀਂ ਜਿੱਥੇ ਸਪੀਚਾਂ ਕੀਤੀਆਂ ਜਾ ਰਹੀਆਂ ਹਨ, ਉੱਥੇ ਜਥੇਬੰਦੀਆਂ ਵੱਲੋਂ ਪਹੁੰਚਣ ਦੀ ਤਿਆਰੀ ਕੀਤੀ ਜਾ ਰਹੀਆਂ ਹਨ। ਜਿੱਥੇ ਇਸ ਮੌਕੇ ਤੇ ਕਿਸਾਨ ਯੂਨੀਅਨ ਜਦੋਂ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਗਿਆ ਤਾਂ ਪੁਲਿਸ ਵੱਲੋਂ ਗੱਲਬਾਤ ਕੀਤੀ ਗਈ। ਇਸ ਤੋਂ ਬਾਅਦ ਉਹਨਾਂ ਨੂੰ ਜਿੱਥੇ ਗ੍ਰਿਫਤਾਰ ਕਰਕੇ ਪੀਆਰਟੀਸੀ ਬੱਸਾਂ ਰਾਹੀਂ ਲਿਜਾਇਆ ਗਿਆ ਹੈ, ਕਿਉਂਕਿ ਅਣਗਿਣਤ ਕਿਸਾਨਾਂ ਵੱਲੋਂ ਜਿੱਥੇ ਉਹਦਾ ਧਰਨਾ ਨੈਸ਼ਨਲ ਐਨਐਚ 7 ਉੱਤੇ ਲਗਾ ਦਿੱਤਾ ਗਿਆ ਸੀ, ਉਸ ਤੋਂ ਬਾਅਦ ਪੁਲਿਸ ਵੱਲੋਂ ਆਪਣੀ ਕਾਰਵਾਈ ਕਰਦੇ ਹੋਏ ਪੁਲਿਸ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਅਤੇ ਕਿਸਾਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਬੇਨਕਾਬ ਹੋ ਚੁੱਕਿਆ, ਕਿਉਂਕਿ ਇਨਕਲਾਬੀ ਸ਼ਹੀਦ ਭਗਤ ਸਿੰਘ ਦੀਆਂ ਗੱਲਾਂ ਕਰਨ ਵਾਲਿਆਂ ਨੇ ਜਿੱਥੇ ਕਿਸਾਨਾਂ ਨਾਲ ਧੱਕੇ ਕੀਤੇ ਜਾ ਰਹੇ ਹਨ, ਉਸ ਮੁੱਦੇ ਨੂੰ ਲੈ ਕੇ ਦਿਖਾਉਣੇ ਤੁਹਾਨੂੰ ਤਸਵੀਰਾਂ ਦੇ ਵਿੱਚ ਕਿਵੇਂ ਕਿਸਾਨ ਯੂਨੀਅਨ ਦੇ ਆਗੂ ਬੱਸਾਂ ਦੇ ਵਿੱਚ ਬੈਠੇ ਪੀਆਰਟੀਸੀ ਦੇ ਵਿੱਚ ਜਿੱਥੇ ਬੋਲਦੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਹਾਨੂੰ ਨਵੇਂ ਬੱਸ ਸਟੈਂਡ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਧਰਨਾ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਕਿਸਾਨ ਅਤੇ ਡੀਐਸਪੀ ਰਾਹੁਲ ਕੌਸ਼ਲ ਭਵਾਨੀਗੜ੍ਹ ਵੱਲੋਂ।
ਬੀਜੇਪੀ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕੀ ਨਾਮ ਹੈ ਬਾਪੂ ਜੀ?
ਨਾਮ ਸਾਡੀ ਰਿਪੋਰਟ ਭੇਜ ਦੇਗਾ, ਕਹਾ ਮੈਨੂੰ ਫੜ ਕੇ ਲੈ।
ਵਾਰੀ ਦੇ ਦਿਓ, ਸਾਡੇ ਨਾਲ ਚੱਲੋ। ਜਿੱਥੇ ਦੂਜੇ ਆਪਣੇ ਕਿਸਾਨ ਆਗੂ ਨੇ, ਤੁਹਾਨੂੰ ਉੱਥੇ ਲੈ ਚੱਲਦੇ ਆ। ਤੁਸੀਂ ਆਪਣੀ ਰਾਏ ਦੱਸੋ ਵੀ ਕਿਵੇਂ ਕਰਨਾ ਆਪਾਂ ਨੇ, ਵੀ ਆਪਾਂ ਨੂੰ ਕਿਹੜੀ ਗੱਲ 'ਚ ਠੀਕ ਹੈ, ਵੀ ਆਪਾਂ ਆਰਾਮ ਨਾਲ ਇਹਨਾਂ ਦੇ ਨਾਲ ਚੱਲੀਏ ਜਾਂ ਆਪਾਂ ਇੱਥੇ ਹੀ ਬੈਠਣਾ ਹੈ। ਤੁਹਾਡੀ ਰਾਏ ਮੰਗਦੇ ਆ। ਬਾਕੀ ਆਪਣੇ ਆਗੂ ਪਹਿਲਾਂ ਵੀ ਦੇਖੋ, ਆਪਣਾ ਸ਼ਾਂਤਮਈ ਪ੍ਰਦਰਸ਼ਨ ਰਹਿੰਦਾ ਜਦੋਂ ਵੀ ਆਪਾਂ ਜਿੱਥੇ ਕਰਦੇ ਆ, ਤੇ ਮੰਗਾਂ ਨੇ ਆਪਣੀਆਂ ਆਪਾਂ ਇੱਥੇ ਵੀ ਮਨਵਾ ਲਾਂਗੇ ਤੇ ਉੱਥੇ ਹੀ ਬੈਠ ਕੇ ਮਨਵਾ ਲਾਂਗੇ। ਇਹ ਤੁਹਾਡਾ ਸਹਿਯੋਗ ਹੈ। ਆਪਾਂ ਇਹਨਾਂ ਦੀ ਬੇਨਤੀ ਹੈ ਜੀ, ਮੇਰੇ ਹਿਸਾਬ ਨਾਲ ਪ੍ਰਵਾਨ ਕਰੀਏ।
ਬਣਾਓ ਰਹੇ।
ਮਾਨ ਇਹ ਗੱਲ ਕਹਿੰਦਾ ਆਇਆ ਕਿ ਮੈਂ ਕਿਸਾਨਾਂ ਨਾਲ ਆ। ਹੁਣ ਬਿੱਲੀ ਬੋਰੀ ਤੋਂ ਬਾਹਰ ਆ ਗਈ, ਹੁਣ ਅਸੀਂ ਗ੍ਰਿਫਤਾਰੀਆਂ ਦੇਵਾਂਗੇ ਕਿ ਹੁਣ ਸਾਨੂੰ ਇਹ ਨਹੀਂ ਕਹੂਗਾ ਕਿ ਅਸੀਂ ਤੁਹਾਡੇ ਨਾਲ ਆ। ਬਿਲਕੁਲ ਅਸੀਂ ਇਹੀ ਨੰਗੀ ਗੱਲ ਕਰਨੀ ਚਾਹੁੰਦੇ ਸੀ, ਉਹ ਅੱਜ ਹੋ ਚੁੱਕੀ ਹੈ। ਸਾਰੇ ਮੇਰੇ ਭਰਾਵਾਂ ਨੂੰ, ਕਿਸਾਨਾਂ ਨੂੰ ਬੇਨਤੀ ਹੈ ਕਿ ਬੱਸ ਖੜੀ ਹੈ, ਬੱਸ ਦੇ ਵਿੱਚ ਆਪਾਂ ਬੈਠਣ ਦੀ ਕਿਰਪਾਲਤਾ ਕਰੀਏ।
ਪਾਕਿਸਤਾਨ ਜਿੰਦਾਬਾਦ, ਜਿੰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਦੇਖਦੇ ਕਿੱਥੇ ਲੈ ਕੇ ਜਾਣਗੇ ਹੁਣ, ਰੋਟੀ ਰੋਟੀ ਬਣਾਈ ਹੋਣੀ ਕਿਤੇ।
ਕੀ ਕਹੋਗੇ ਇਸ ਮੌਕੇ ਤੇ?
ਉੱਥੇ ਖੀਰ ਖੂਰ ਬਣਾਈ ਹੋਣੀ, ਹੋਰ ਕੀ ਸਾਤੋਂ ਕਰਾਉਣਗੇ ਲਿਜਾ ਕੇ। ਸਾਡੇ ਜਿੱਥੇ ਪਹਿਲਾਂ ਆਗੂ ਬਿਠਾ ਰੱਖੇ ਨੇ, ਸਾਨੂੰ ਬਿਠਾ ਲੈਣਗੇ ਲਿਜਾ ਕੇ। ਜਦ ਤੱਕ ਉਹਨਾਂ ਨੂੰ ਛੱਡਦੇ, ਅਸੀਂ ਵੀ ਅੰਦਰ ਹੀ ਰਹਾਂਗੇ।
ਕਿਸਾਨ ਯੂਨੀਅਨ ਜਿੱਥੇ ਖਨੌਰੀ ਸ਼ੰਭੂ ਬਾਰਡਰ ਵਿਹਲਾ ਕਰ ਦਿੱਤੇ ਗਏ ਨੇ, ਕਿਵੇਂ ਦੇਖਦੇ ਹੋ?
ਹਾਂਜੀ,
ਸ਼ੰਭੂ ਔਰ ਖਨੌਰੀ ਬਾਰਡਰ ਕਿਸਾਨ ਵੱਲੋਂ ਰਾਤ ਪੁਲਿਸ ਵੱਲੋਂ ਵਿਹਲੇ ਕਰ ਦਿੱਤੇ ਗਏ ਨੇ।
ਜਿਹੜੀਆਂ ਸਰਕਾਰਾਂ ਨੇ ਜੀ ਏਦਾਂ ਹੀ ਕਰਦੀਆਂ ਹੁੰਦੀਆਂ ਨੇ, ਜਿਹੜੇ ਲੋਕਾਂ ਦੇ ਹੱਕ ਮਾਰਨ ਲਈ, ਲੋਕਾਂ ਨੂੰ ਦਬਾਉਣ ਦੇ ਲਈ ਇਹ ਧੱਕੇ ਕਰਦੀਆਂ ਰਹੀਆਂ ਨੇ, ਪਰ ਲੋਕ ਇਹਦੇ ਜਾਬਰ ਤੇ ਜ਼ੁਲਮ ਦਾ ਟਾਕਰਾ ਕਰਨ ਲਈ ਤਿਆਰ ਨੇ। ਸਰਕਾਰ ਵੀ ਤਿਆਰ ਰਹੇ ਅੱਗੇ ਇਹਦਾ ਨਤੀਜਾ ਭੁਗਤਣ ਲਈ, ਚਾਹੇ ਕੇਂਦਰ ਸਰਕਾਰ ਆ ਚਾਹੇ ਪੰਜਾਬ ਸਰਕਾਰ।
ਗੁਲਾਮੀ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਆਪਣੇ ਤੋਂ ਆਜ਼ਾਦ ਕਰਾਵੋ, ਆਪਣੇ ਤੋਂ ਆਜ਼ਾਦ ਕਰਾਵੋ। ਕਿਸਾਨ ਏਕਤਾ ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਕੀ ਕਰਨਗੇ ਜੇਲਾਂ ਥਾਣੇ? ਸਾਡੇ ਵਾਂਗੂ ਕਦੇ ਭਗਤ ਸਿੰਘ ਵੀ ਇਸ ਤਰ੍ਹਾਂ ਕੈਦ ਕਰਿਆ ਸੀ। ਟੁਕੜਿਆਂ ਤੇ ਪਲਣ ਵਾਲੀ ਸਰਕਾਰ ਅੱਜ ਅੰਨਦਾਤੇ ਨੂੰ ਅੰਦਰ ਬੰਦੀ ਬਣਾ ਕੇ ਰੱਖ ਰਹੀ ਹੈ।
ਕਿਸ ਤਰ੍ਹਾਂ ਦੇਖਦੇ ਹੋ, ਮੁੱਖ ਮੰਤਰੀ ਪੰਜਾਬ ਇੱਕ ਤਰਫ ਕਹਿੰਦੇ ਨੇ ਮੈਂ ਕਿਸਾਨਾਂ ਦੇ ਨਾਲ ਆ ਤੇ ਅੱਜ ਇਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ।
ਬਿਲਕੁਲ ਬਿਲਕੁਲ, ਕਿਸਾਨਾਂ ਦੇ ਨਾਲ ਅੱਜ ਧੋਖੇਬਾਜ਼ੀ ਕਰੀ ਹੈ। ਜਿਹੜੀ ਬਿੱਲੀ ਅੱਜ ਬੋਰੀ ਤੋਂ ਬਾਹਰ ਆ ਚੁੱਕੀ ਹੈ, ਜਿਹੜਾ ਮੈਂ ਕਿਸਾਨਾਂ ਦੇ ਨਾਲ ਕਹਿੰਦਾ ਸੀ, ਅੱਜ ਤੁਹਾਡੇ ਸਾਹਮਣੇ ਹੈ ਕਿ ਅਸੀਂ ਕਿਵੇਂ ਸਾਨੂੰ ਪੁਲਿਸ ਧੱਕੇ ਦੇ ਦੇ ਕੇ ਗ੍ਰਿਫਤਾਰ ਕਰ ਰਹੀ ਹੈ।
ਹੁਣ ਕਿੱਥੇ ਲੈ ਕੇ ਜਾਇਆ ਜਾ ਰਿਹਾ ਤੁਹਾਨੂੰ?
ਬਿਲਕੁਲ ਬਿਲਕੁਲ, ਚਾਹੇ ਸਾਨੂੰ ਫਾਂਸੀ ਦਿੱਤੀ ਜਾਵੇ, ਪਰ ਇਹ ਛੋਟੇ ਛੋਟੇ ਮਜਲੂਮਾਂ ਦੀ ਰਾਖੀ ਵਾਸਤੇ ਆਪਣੀ ਅਸੀਂ ਜਾਨ ਦੇਵਾਂਗੇ।
ਸਰ, ਕਿਸਾਨਾਂ ਵੱਲੋਂ ਅੱਜ ਧਰਨਾ ਨੈਸ਼ਨਲ ਹਾਈਵੇ ਤੇ ਲਾਇਆ ਗਿਆ ਹੈ ਤੇ ਹੁਣ ਉਸ ਤੋਂ ਬਾਅਦ ਕੀ ਕਰਿਆ ਜਾ ਰਿਹਾ?
ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਕਰ ਰਹੇ ਸੀਗੇ, ਅਸੀਂ ਉਹਨਾਂ ਨੂੰ ਬੜੀ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਪੀਸਫੁਲੀ ਉਹਨੂੰ ਡਿਸੋਲਵ ਕਰ ਲਓ, ਪਰ ਉਹ ਥੋੜੇ ਅਗਰੈਸਿਵ ਸੀਗੇ। ਇਸ ਕਰਕੇ ਅਸੀਂ ਉਹਨਾਂ ਦੀ ਪ੍ਰੀਵੈਂਟਿਵ ਅਰੈਸਟ ਕਰ ਲਈ ਹੈਗੀ ਹੈ। ਅਸੀਂ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਜੇਲ੍ਹ 'ਚ ਭੇਜਾਂਗੇ।
ਕਿਸਾਨਾਂ ਵੱਲੋਂ ਨੈਸ਼ਨਲ ਹਾਈਵੇ ਤੇ ਨਹੀਂ ਮੰਨਿਆ ਜਾ ਰਿਹਾ ਸੀ ਜਦੋਂ ਪੂਰਾ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ ਸੀ।
ਉਹਨਾਂ ਵੱਲੋਂ ਆਪਣਾ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਜੀ, ਆਪਣੀ ਮੰਗਾਂ ਹੈਗੀਆਂ ਉਹਨਾਂ ਦੀਆਂ ਆਪਣੀ ਇੰਡੀਵਿਜੂਅਲ।
ਸਰ, ਕਿੰਨੇ ਕੁ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ?
ਦੇਖੋ, ਅਸੀਂ ਇਹਦੇ ਕਾਊਂਟ ਨਹੀਂ ਕਰੇ, ਹਲੇ ਕਾਊਂਟ ਕਰਾਂਗੇ। ਮੈਨੂੰ ਲੱਗਦਾ ਵੀ 30 35 ਕਿਸਾਨ ਜ਼ਰੂਰ ਹੋਣਗੇ ਇਹਨਾਂ ਵਿੱਚ।
ਹੁਣ ਕਿੱਥੇ ਤੱਕ ਲੈ ਕੇ ਜਾਇਆ ਗਿਆ ਹੈ ਜੀ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ, ਇਹਦਾ ਪ੍ਰੀਵੈਂਟਿਵ ਐਕਸ਼ਨ ਲਵਾਂਗੇ ਜੀ ਅਸੀਂ ਇਹਨਾਂ
ਨਹੀਂ, ਕਿੱਥੇ ਲੈ ਕੇ ਜਾਇਆ ਜਾ ਰਿਹਾ ਜੀ ਹੁਣ ਇਹਨਾਂ ਨੂੰ ਵੈਸੇ?
ਪੁਲਿਸ ਸਟੇਸ਼ਨ ਲੈ ਕੇ ਜਾਵਾਂਗੇ ਜੀ, ਤੇ ਜੋ ਪ੍ਰੀਵੈਂਟਿਵ ਐਕਸ਼ਨ ਜੋ ਪ੍ਰੋਸੀਜਰ ਮੁਤਾਬਿਕ
ਇਹਨਾਂ ਦੇ ਉੱਪਰ ਕੀ ਕਾਰਵਾਈ ਕੀਤੀ ਜਾਊਗੀ?
ਸਰ, ਮੈਂ ਤੁਹਾਨੂੰ ਦੱਸ ਸਕਿਆ ਵੀ ਪ੍ਰੀਵੈਂਟਿਵ ਐਕਸ਼ਨ ਕਰਾਂਗੇ, ਪ੍ਰੀਵੈਂਟਿਵ ਅਰੈਸਟ ਪਾਈ ਇਹਨਾਂ ਦੀ।